ਸਰ, ਕਿਹੜੇ ਮੈਥਡ ਨਾਲ ਇਹ ਕੱਢਿਆ ਗਿਆ ਡਰਾਅ? ਕਿੱਦਾਂ ਕਿੱਦਾਂ ਦੁਕਾਨਦਾਰਾਂ ਨੂੰ ਬੁਲਾਇਆ, ਕਿੱਦਾਂ ਦਿਖਾ ਕੇ, ਕਿੰਨੀ ਕੁ ਪਾਰਦਰਸ਼ਤਾ ਦੇ ਨਾਲ ਇਹ ਮੈਥਡ ਵਰਤਿਆ ਗਿਆ?
ਇਹ ਜੀ ਅਸੀਂ ਸਾਈਟ ਵਾਈਜ਼ ਡਰਾਅ ਕੱਢੇ ਗਏ। ਜਿਹੜੇ ਵੀ ਉਸ ਸਾਈਟ 'ਚ ਪਬਲਿਕ ਨੇ ਫਾਰਮ ਭਰੇ ਸੀ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਆਪਣਾ ਸਲਿੱਪਸ ਬਣਾਈਆਂ ਗਈਆਂ। ਉਹਨਾਂ ਦੇ ਸਾਹਮਣੇ ਸਲਿੱਪਸ ਬਾਕਸ 'ਚ ਪਾ ਕੇ ਪਬਲਿਕ ਵੱਲੋਂ ਹੀ ਡਰਾਅ ਕੱਢਿਆ ਗਿਆ।
ਟਾਈਮਿੰਗਸ ਕੀ ਰਹੇਗੀ ਇਹਨਾਂ ਦੀ?
ਜੀ, ਉਹ ਹਜੇ ਇਹਨਾਂ ਨੂੰ ਕਨਵੇ ਕਰ ਦਾਂਗੇ। ਹਜੇ ਤਾਂ ਅੱਜ ਤਾਂ ਹਜੇ ਡਰਾਅ ਨਿਕਲਿਆ, ਸੋ ਇਹ ਪਹਿਲਾਂ ਆਪਣੀ ਜੀਐਸਟੀ ਡਿਪਾਰਟਮੈਂਟ ਤੋਂ ਕਲੀਅਰੈਂਸ ਲੈ ਕੇ ਆਣਗੇ ਤੇ ਫਿਰ ਇਹ ਸ਼ਾਪ ਸੈਟਅਪ ਹੋਣਗੇ।
Jan Hetaishi, टीआरपी नहीं, भरोसा आपका।
ਅੱਜ ਪਟਾਕਿਆਂ ਦੇ ਡਰਾਅ ਨਿਕਲੇ ਨੇ ਮੰਡੀ ਦੇ ਵਿੱਚ। ਜਿਹੜੇ ਦੁਕਾਨਦਾਰਾਂ ਨੇ ਦੁਕਾਨਾਂ ਲਾਣੀਆਂ, ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਚੱਲਿਆ, ਬਹੁਤ ਇਲਜ਼ਾਮਬਾਜ਼ੀ ਵੀ ਹੋਈ, ਪਰ ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਇਹ ਡਰਾਅ ਵੀ ਨਿਕਲੇ। ਸਾਡੇ ਨਾਲ ਵੈਭਵ ਸਹਿਗਲ ਜੀ ਮੌਜੂਦ ਨੇ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰੇ ਡਰਾਅ ਹੋਏ। ਸਰ, ਪਹਿਲਾਂ ਬਹੁਤ ਇਲਜ਼ਾਮਬਾਜ਼ੀਆਂ ਹੋਈਆਂ, ਅੱਜ ਕਿੰਨੇ ਕੁ ਵਧੀਆ ਮਾਹੌਲ ਦੇ ਵਿੱਚ ਇਹ ਡਰਾਅ ਜਿਹੜੇ ਨੇ ਉਹ ਹੋਏ ਨੇ ਤੇ ਸਾਰੇ ਦੁਕਾਨਦਾਰ ਸਹਿਮਤ ਹੋਏ ਨੇ ਉਸ ਡਰਾਅ ਤੋਂ?
ਜੀ, ਇਹ ਅੱਜ ਅਸੀਂ ਜੀ ਅੱਜ ਇੱਥੇ ਛੇ ਸਾਈਟਸ ਹੈਗੀਆਂ ਸਾਡੀਆਂ, ਚੌਂਹਠ ਸ਼ਾਪਸ ਨੇ ਜੀ, ਪੰਦਰਾਂ ਸੌ ਛੱਬੀ ਆਪਣੇ ਕੋਲ ਟੋਟਲ ਫਾਰਮ ਆਏ ਸੀ, ਜਿਹਦੇ ਚੋਂ ਤੇਰਾਂ ਸੌ ਛਿਹੱਤਰ ਅੱਜ ਫਾਰਮਸ ਅੱਜ ਪਾਰਟਿਸਿਪੇਟ ਹੋਏ ਡਰਾਅ 'ਚ ਤੇ ਅੱਜ ਪੂਰੀ ਟਰਾਂਸਪੇਰੈਂਸੀ ਨਾਲ ਅੱਜ ਡਰਾਅ ਕੱਢਿਆ ਗਿਆ ਐਂਡ ਸਾਰੇ ਦੁਕਾਨਦਾਰ ਹੁਣ ਸੈਟੀਸਫਾਈਡ ਨੇ ਜੀ।
ਸਰ, ਕਿਹੜੇ ਮੈਥਡ ਨਾਲ ਇਹ ਕੱਢਿਆ ਗਿਆ ਡਰਾਅ? ਕਿੱਦਾਂ ਕਿੱਦਾਂ ਦੁਕਾਨਦਾਰਾਂ ਨੂੰ ਬੁਲਾਇਆ, ਕਿੱਦਾਂ ਦਿਖਾ ਕੇ, ਕਿੰਨੀ ਕੁ ਪਾਰਦਰਸ਼ਤਾ ਦੇ ਨਾਲ ਇਹ ਮੈਥਡ ਵਰਤਿਆ ਗਿਆ?
ਇਹ ਜੀ ਅਸੀਂ ਸਾਈਟ ਵਾਈਜ਼ ਡਰਾਅ ਕੱਢੇ ਗਏ। ਜਿਹੜੇ ਵੀ ਉਸ ਸਾਈਟ 'ਚ ਪਬਲਿਕ ਨੇ ਫਾਰਮ ਭਰੇ ਸੀ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਆਪਣਾ ਸਲਿੱਪਸ ਬਣਾਈਆਂ ਗਈਆਂ। ਉਹਨਾਂ ਦੇ ਸਾਹਮਣੇ ਸਲਿੱਪਸ ਬਾਕਸ 'ਚ ਪਾ ਕੇ ਪਬਲਿਕ ਵੱਲੋਂ ਹੀ ਡਰਾਅ ਕੱਢਿਆ ਗਿਆ।
ਠੀਕ ਹੈ।
ਐਂਡ ਜਿਨ੍ਹਾਂ ਜਿਨ੍ਹਾਂ ਦੀ ਆਪਣਾ ਸਲਿੱਪ ਨਿਕਲੀ, ਉਹ ਸ਼ਾਪ ਉਹਨਾਂ ਦੇ ਨਾਮ ਉਹਨੂੰ ਦਿੱਤੀ ਗਈ, ਅਲਾਟ ਕੀਤੀ ਗਈ।
ਸਰ, ਕਿੰਨੀਆਂ ਟੋਟਲ ਸਾਈਟਸ ਨੇ ਤੇ ਟੋਟਲ ਕਿੰਨੀਆਂ ਸ਼ਾਪਸ ਨੇ ਲੁਧਿਆਣੇ 'ਚ?
ਟੋਟਲ ਛੇ ਸਾਈਟਸ ਨੇ ਐਂਡ ਚੁਰਾਸੀ ਦੁਕਾਨਾਂ ਨੇ ਜੀ।
ਸਰ, ਹੋਰ ਕੀ ਕੀ ਹਦਾਇਤਾਂ ਜਿਹੜੀਆਂ ਪੁਲਿਸ ਵੱਲੋਂ ਦਿੱਤੀਆਂ ਗਈਆਂ, ਜੋ ਜੋ ਪੁਲਿਸ ਦੀਆਂ ਗਾਈਡਲਾਈਨਸ ਹੁੰਦੀਆਂ ਨੇ?
ਜੀ, ਇਹਨਾਂ ਨੂੰ ਫਿਲਹਾਲ ਅਸੀਂ ਇੱਕ ਡਿਟੇਲ ਸੇਫਟੀ ਗਾਈਡਲਾਈਨ ਜਾਰੀ ਕਰਾਂਗੇ ਤੇ ਪਰ ਆਪਣੇ ਬੇਸਿਕ ਇੱਕ ਗਾਈਡਲਾਈਨਸ ਹੁੰਦੀਆਂ, ਜਿਵੇਂ ਸੀਸੀਟੀਵੀ ਕੈਮਰਾਸ ਜਾਂ ਫਾਇਰ ਫਾਇਰ ਨੂੰ ਬੁਝਾਉਣ ਲਈ ਜਿਹੜਾ ਉੱਥੇ ਸਾਜ਼ੋ ਸਮਾਨ ਹੁੰਦਾ ਹੈ, ਜਿਹੜੇ ਇਹਨਾਂ ਨੂੰ ਟਾਈਮਿੰਗਸ ਇਹਨਾਂ ਨੂੰ ਕੀਤੇ ਗਏ ਹੈ, ਜਿਹੜਾ ਇਹਨਾਂ ਦਾ ਡਿਸਟੈਂਸ ਮੇਨਟੇਨ ਕਰਨ ਨੂੰ ਕਿਹਾ ਗਿਆ, ਸੋ ਇਹ ਸਾਰੀ ਉਹ ਗਾਈਡਲਾਈਨਸ ਫੋਲੋ ਕਰਨ ਐਂਡ ਐਂਡ ਬਾਕੀ ਡਿਪਾਰਟਮੈਂਟਸ ਵੀ ਆਪਣਾ ਜਿਵੇਂ ਸਿਵਲ ਐਡਮਿਨਿਸਟ੍ਰੇਸ਼ਨ ਜਾਂ ਜੀਐਸਟੀ ਡਿਪਾਰਟਮੈਂਟ ਵੱਲੋਂ ਵੀ ਜੋ ਗਾਈਡਲਾਈਨ ਜਾਰੀ ਕੀਤੀਆਂ ਗਈਆਂ, ਇਹ ਕਾਈਂਡਲੀ ਉਹਨੂੰ ਫੋਲੋ ਕਰਨ।
ਸਰ, ਟਾਈਮਿੰਗਸ ਕੀ ਰਹੇਗੀ ਇਹਨਾਂ ਦੀ?
ਜੀ, ਉਹ ਹਜੇ ਇਹਨਾਂ ਨੂੰ ਕਨਵੇ ਕਰ ਦਾਂਗੇ। ਹਜੇ ਤਾਂ ਅੱਜ ਤਾਂ ਹਜੇ ਡਰਾਅ ਨਿਕਲਿਆ, ਸੋ ਇਹ ਪਹਿਲਾਂ ਆਪਣੀ ਜੀਐਸਟੀ ਡਿਪਾਰਟਮੈਂਟ ਤੋਂ ਕਲੀਅਰੈਂਸ ਲੈ ਕੇ ਆਣਗੇ ਤੇ ਫਿਰ ਇਹ ਸ਼ਾਪ ਸੈਟਅਪ ਹੋਣਗੀਆਂ।
ਡਰਾਅ ਦਾ ਸਰ ਪ੍ਰੋਸੈਸ ਸਾਰਾ ਕੰਪਲੀਟ ਹੋ ਗਿਆ ਹੋਇਆ, ਸਾਰੇ ਦੁਕਾਨਦਾਰ ਸੈਟੀਸਫਾਈਡ ਨੇ?
ਡਰਾਅ ਅੱਜ ਕੰਪਲੀਟ ਹੋ ਗਿਆ ਜੀ, ਉਹ ਤੁਸੀਂ ਦੇਖ ਹੀ ਲਿਆ ਜੀ, ਸਾਰੇ ਸੈਟੀਸਫਾਈਡ ਹੀ ਨੇ।
ਧੰਨਵਾਦ ਬਹੁਤ ਬਹੁਤ ਜੀ। ਤੇ ਸਨ ਸਾਡੇ ਨਾਲ ਵੈਭਵ ਸਹਿਗਲ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਡਰਾਅ ਹੋਇਆ ਤੇ ਸਾਰੇ ਦੁਕਾਨਦਾਰ ਵੀ ਕਹਿੰਦੇ ਕਿ ਸੈਟੀਸਫਾਈਡ ਰਹੇ ਨੇ, ਸਾਰਾ ਪ੍ਰੋਸੈਸ ਪਾਰਦਰਸ਼ਤਾ ਦੇ ਨਾਲ ਹੋਇਆ। ਤਾਂ ਵਧੇਰੇ ਅਪਡੇਟ ਸਾਨੂੰ ਜ਼ਰੂਰ ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।